Jm seven ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਅੱਜ ਨਵਾਂਸ਼ਹਿਰ ਦੇ ਡਾਕਟਰ ਅੰਬੇਡਕਰ ਚੌਂਕ ਤੋਂ ਐਸਐਸਪੀ ਡਾਕਟਰ ਮਹਿਤਾਬ ਸਿੰਘ ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ। ਇਹਨਾਂ ਵੱਲੋਂ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਪੰਜਾਬ ਸਰਕਾਰ ਦੇ ਹੁਕਮਾਂ ਤੇ ਨਸ਼ਾ ਤਸਕਰੀ ਨੂੰ ਠੱਲ੍ਹ ਪਾਉਣ ਵਾਸਤੇ, ਲਗਾਤਾਰ ਜਿਹੜਾ ਜਦੋਂ ਤੱਕ ਇਹਨਾਂ ਨੇ ਜਿਹੜਾ ਚਾਰਜ ਲਿਆ, ਉਹ ਨਸ਼ਾ ਤਸਕਰੀ ਦੇ ਖਿਲਾਫ ਇਹਨਾਂ ਦੀ ਜਿਹੜੀ ਮੁਹਿੰਮ ਆ ਉਹ ਜਾਰੀ ਆ। ਉਹਦੇ ਸਾਰਥਕ ਨਤੀਜੇ ਵੀ ਨਿਕਲੇ ਆ। ਕਿੰਨੀ ਕਿੰਨੀ ਬਰਾਮਦਗੀ ਹੋਈ ਹੈ, ਕਿਹੜੇ ਕਿਹੜੇ ਨਸ਼ੇ ਜਿਹੜੇ ਆ ਬਰਾਮਦ ਕੀਤੇ ਆ, ਉਹਨਾਂ ਬਾਰੇ ਵੀ ਜਾਣਕਾਰੀ ਲਵਾਂਗੇ। ਅੱਜ ਜਿਹੜੇ ਆ ਉਹ ਕਿੰਨੀਆਂ ਟੀਮਾਂ ਫੀਲਡ ਦੇ ਵਿੱਚ ਲਾਈਆਂ ਤੇ ਕੀ ਕੀ ਹੋ ਰਿਹਾ, ਆਓ ਜਾਣਦੇ ਹਾਂ ਡਾਕਟਰ ਮਹਿਤਾਬ ਸਿੰਘ ਉਹਨਾਂ ਕੋਲ। ਮੈਂ ਕਰ ਲਾ ਕੋਈ
ਜਿਹੜੀ ਨਸ਼ਿਆਂ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਅੱਜ ਅਸੀਂ ਪੂਰੇ ਐਸਬੀਐਸ ਨਗਰ ਦੇ ਵਿੱਚ ਤੇਰਾਂ ਜਿਹੜੇ ਡਰੱਗ ਹੌਟਸਪੌਟ ਸਾਡੇ ਹੈਗੇ ਨੇ, ਉਹਦੇ ਵਿੱਚ ਸਵੇਰੇ ਪੰਜ ਵਜੇ ਤੋਂ ਹੀ ਜਿਹੜਾ ਕਾਸੋ ਆਪਰੇਸ਼ਨ ਸਾਡਾ ਚੱਲ ਰਿਹਾ ਹੈਗਾ। ਇਹਦੇ ਵਿੱਚ ਸਾਡੇ ਬਾਰਾਂ ਐਸਐਚਓ, ਇੱਕ ਐਸਪੀ, ਚਾਰ ਡੀਐਸਪੀ ਤੇ ਤਿੰਨ ਸੌ ਦੀ ਜਿਹੜੀ ਫੋਰਸ ਹੈ ਉਹ ਸ਼ਾਮਿਲ ਹੈਗੀ ਹੈ। ਇਹਦੇ ਵਿੱਚ ਹੁਣ ਵੀ ਸਾਡਾ ਜਿਹੜਾ ਕਾਸੋ ਆਪਰੇਸ਼ਨ ਹੈ ਉਹ ਲਗਾਤਾਰ ਚੱਲ ਰਿਹਾ ਹੈ। ਅਸੀਂ ਤੀਹ ਦੇ ਅਰਾਊਂਡ ਬੰਦੇ ਜਿਹੜੇ ਹੈਗੇ ਹੁਣ ਤੱਕ ਰਾਉਂਡ ਅਪ ਕੀਤੇ ਹੈ ਤੇ ਇਹਦੇ ਵਿੱਚ ਜੋ ਵੀ ਰਿਕਵਰੀ ਹੋਏਗੀ, ਜੋ ਵੀ ਹੋਏਗਾ, ਉਹ ਤੁਹਾਨੂੰ ਅਸੀਂ ਦੱਸ ਦਾਂਗੇ। ਇਸ ਤੋਂ ਇਲਾਵਾ ਇਹਦੇ ਨਾਲ ਨਾਲ ਜਿਹੜਾ ਹੈਗਾ ਅਸੀਂ ਇੱਕ ਹੋਰ ਉਪਰਾਲਾ ਵੀ ਕੀਤਾ ਹੈਗਾ। ਅਠਾਰਾਂ ਜੂਨ ਨੂੰ ਆਪਣੇ ਐਸਬੀਐਸ ਨਗਰ ਦੇ ਵਿੱਚ ਅਸੀਂ ਇੱਕ ਸਾਈਕਲ ਰੈਲੀ ਕਰਵਾਉਣ ਜਾ ਰਹੇ ਹਾਂ। ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਲੋਕ ਹੈਗੇ ਆ ਉਹ ਪਾਰਟੀਸਪੇਟ ਕਰਨ।
ਸਰ, ਹੁਣ ਤੱਕ ਕਿਹੋ ਜਿਹੇ ਨਸ਼ਿਆਂ ਦੀ ਜਿਹੜੀ ਬਰਾਮਦਗੀ ਕੀਤੀ ਗਈ ਆ ਤੇ ਤਸਕਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਪਿੱਛੇ ਇਲੈਕਸ਼ਨ ਸੀਗੇ, ਉਹਦੇ ਵਿੱਚ ਜਿਹੜੇ ਕਾਫੀ ਕੇਸਿਸ ਅਸੀਂ ਚਾਲੀ ਦੇ ਕੇਸਿਸ ਜਿਹੜੇ ਹੈਗੇ ਆ ਉਹ ਅਰਾਊਂਡ ਉਹ ਇੱਥੇ ਰਜਿਸਟਰ ਹੋਏ ਆ। ਉਹਦੇ ਵਿੱਚ ਸਾਨੂੰ ਹੈਰੋਇਨ ਵੀ ਰਿਕਵਰ ਹੋਈ ਹੈ, ਫੀਮ ਵੀ ਰਿਕਵਰ ਹੋਈ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਵੀ ਇਹਨਾਂ ਕੰਮਾਂ ਦੇ ਵਿੱਚ ਕੰਮ ਕਰਦੇ ਆ, ਇਹੀ ਕਹਿਣਾ ਚਾਹੁੰਦਾ ਕਿ ਅਸੀਂ ਪੂਰੀ ਸਖਤੀ ਨਾਲ ਕਾਰਵਾਈ ਕਰਾਂਗੇ। ਤੇ ਜੇ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਹਾਂ, ਕਿਸੇ ਕੋਲ ਵੀ ਕੋਈ ਇਨਫੋਰਮੇਸ਼ਨ ਹੈ ਉਹ ਸਾਡੇ ਤੱਕ ਪਹੁੰਚ ਕਰ ਸਕਦੇ ਨੇ ਤੇ ਤੁਹਾਡੀ ਜਿਹੜੀ ਜਾਣਕਾਰੀ ਹੈ ਤੁਹਾਡੇ ਵੱਲੋਂ, ਉਹ ਤੁਹਾਡਾ ਨਾਮ ਬਿਲਕੁਲ ਸੀਕ੍ਰੇਟ ਰੱਖਿਆ ਜਾਵੇਗਾ ਤੇ ਇਹਨਾਂ ਤੇ ਅਸੀਂ ਪੂਰੀ ਸਖਤੀ ਕਰਾਂਗੇ।
ਕਿੰਨੇ ਪੁਆਇੰਟ ਤੇ ਛਾਪਮਾਰੀ ਚੱਲ ਰਹੀ ਸਰ?
ਹਾਂਜੀ,
ਕਿੰਨੇ ਪੁਆਇੰਟ ਤੇ ਛਾਪਮਾਰੀ ਹੋ ਰਹੀ ਹੈ ਸਰ?
ਅੱਜ ਜਿਹੜਾ ਹੈਗਾ ਟੋਟਲ ਤੇਰਾਂ ਪੁਆਇੰਟ ਦੇ ਉੱਤੇ ਅੱਜ ਸਾਰੇ ਛਾਪੇਮਾਰੀ ਕਰ ਰਹੇ ਹਾਂ, ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਡਰੱਗ ਹੌਟਸਪੌਟ ਹੈਗੇ ਨੇ, ਜਿੱਦਾਂ ਲੰਗੜੋਆ ਹੈਗਾ, ਜੱਬੋਵਾਲ ਹੈਗਾ, ਰਾਹੋਂ ਹੈਗਾ, ਸਲੋ ਹੈਗਾ, ਇਹ ਸਾਰੇ ਪਿੰਡਾਂ ਦੇ ਵਿੱਚ ਅਸੀਂ ਛਾਪੇਮਾਰੀ ਕਰ ਰਹੇ ਹਾਂ।
ਕੋਈ ਬੜੀ ਬਰਾਮਦਗੀ ਨਹੀਂ ਹੈ?
ਹਜੇ ਤੱਕ ਜਿਹੜਾ ਹੈਗਾ ਤੀਹ ਦੇ ਅਰਾਊਂਡ ਬੰਦੇ ਰਾਉਂਡ ਅਪ ਹੋ ਗਏ ਨੇ। ਜੋ ਕੋਈ ਬਰਾਮਦਗੀ ਹੋਵੇਗਾ ਉਹ ਤੁਹਾਨੂੰ ਅਸੀਂ ਦੱਸ ਦਾਂਗੇ। ਸਾਡੇ ਆਪਰੇਸ਼ਨ ਹਜੇ ਚੱਲ ਰਿਹਾ ਹੈ।
ਸਮੇਂ ਸਮੇਂ ਤੇ ਸਰ ਰੇਡ ਹੁੰਦੀ ਰਹਿੰਦੀ ਹੈ ਹੌਟਸਪੌਟ ਏਰੀਆ ਦੇ ਵਿੱਚ, ਪਰ ਨਸ਼ਾ ਅੱਗੇ ਨਾਲੋਂ ਵੱਧ ਰਿਹਾ ਹੈ।
ਨਹੀਂ ਜੀ ਨਹੀਂ, ਅਸੀਂ ਦੇਖੋ ਪਹਿਲਾਂ ਤੋਂ ਜਿਹੜਾ ਹੈਗਾ ਮੈਂ ਆਪ ਵੀ ਫੀਡਬੈਕ ਲਈ ਸੀ, ਕਾਫੀ ਜਿਹੜਾ ਹੈਗਾ ਨਸ਼ੇ ਨੂੰ ਠੱਲ ਹੈਗੀ ਹੈ ਤੇ ਅਸੀਂ ਪਰਚੇ ਵੀ ਬਹੁਤ ਰਜਿਸਟਰ ਕੀਤੇ ਹੈ। ਤੇ ਜੇ ਮੈਂ ਤੁਹਾਨੂੰ ਦੱਸਾਂ ਤੇ ਅਸੀਂ ਐਕਸਾਈਜ਼ ਦੇ ਵੀ ਸਾਡੇ ਬਹੁਤ ਪਰਚੇ ਰਜਿਸਟਰ ਹੋਏ ਹੈ ਤੇ ਜਿਹੜੇ ਐਨਡੀਪੀਐਸ ਦੇ ਵੀ ਜਿਹੜੇ ਰੀਸੈਂਟ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪਰਚੇ ਸਾਡੇ ਰਜਿਸਟਰ ਹੋਏ।
ਸਰ, ਥਾਣੇ ਦੇ ਨਜ਼ਦੀਕ ਵੀ ਇਹ ਲਗਾਤਾਰ ਮੈਡੀਕਲ ਜਿਹੜਾ ਸਪਲਾਈ ਹੋ ਰਹੀ ਹੈ, ਮੈਡੀਕਲ ਡਰੱਗਸ, ਇਸ ਲਈ ਕੁਝ ਨਹੀਂ ਕੀਤਾ ਜਾ ਰਿਹਾ, ਥਾਣੇ ਦੇ ਨਾਲ ਹੀ ਲੱਗਦਾ।
ਦੇਖੋ ਜੀ, ਰੀਸੈਂਟਲੀ ਵੀ ਜਿਵੇਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਜਿਹੜੇ ਦੋ ਇੱਕ ਨਸ਼ਾ ਛੁਡਾਊ ਕੇਂਦਰ ਜਿਹੜੇ ਹੈਗੇ ਇਲੀਗਲ ਆਪਣੇ ਇਲਾਕੇ 'ਚ ਚੱਲਦੇ ਪਏ ਸੀਗੇ, ਅਸੀਂ ਉਸ ਸੀਕ੍ਰੇਟ ਇਨਫੋਰਮੇਸ਼ਨ ਤੇ ਜਿਹੜੇ ਡਾਕਟਰਾਂ ਦੀ ਟੀਮ ਨਾਲ ਲੈ ਕੇ ਉੱਥੇ ਰੇਡ ਕੀਤੀ ਗਈ ਤੇ ਉਹਨੂੰ ਬੰਦ ਕਰਵਾਇਆ ਗਿਆ। ਇਸੇ ਤਰੀਕੇ ਨਾਲ ਜੇ ਕੋਈ ਹੋਰ ਵੀ ਹੈਗਾ ਇਸ ਤਰ੍ਹਾਂ ਦਾ, ਜੇ ਸਾਡੇ ਕੋਈ ਧਿਆਨ ਚ ਆਵੇਗਾ, ਅਸੀਂ ਬਿਲਕੁਲ ਉਸ ਤੇ ਸਖਤ ਕਾਰਵਾਈ ਕਰਾਂਗੇ।
ਸਰ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੌਜਵਾਨ, ਉਹਨਾਂ ਦੇ ਲਈ ਕੀ ਹਦਾਇਤ?
ਬਿਲਕੁਲ ਜੀ, ਜਿੱਦਾਂ ਮੈਂ ਤੁਹਾਨੂੰ ਹੁਣੀ ਦੱਸਿਆ ਕਿ ਅਸੀਂ ਉੱਧਰ ਵੀ ਬੜਾ ਧਿਆਨ ਦੇ ਰਹੇ ਹਾਂ। ਜਿਹੜਾ ਅਠਾਰਾਂ ਜੂਨ ਨੂੰ ਸਾਈਕਲ ਰੈਲੀ ਇੱਥੇ ਹੋ ਰਹੀ ਹੈ, ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹ ਰਹੇ ਹੈਗੇ, ਅਸੀਂ ਆਪ ਉਹਨਾਂ ਨੂੰ ਜਿਹੜਾ ਡੀ ਐਡਿਕਸ਼ਨ ਸੈਂਟਰ ਨਾਲ ਟਾਈ ਅਪ ਕਰਕੇ ਉਹਨਾਂ ਨੂੰ ਉੱਥੇ ਦਾਖਲ ਕਰਾਵਾਂਗੇ ਤਾਂ ਕਿ ਉਹ ਜਿਹੜਾ ਇਸ ਦੇ ਵਿੱਚੋਂ ਨਿਕਲ ਸਕਣ। ਠੀਕ ਹੈ।